ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ karmskitchen ਦੇ ਵਿੱਚ। ਅੱਜ ਆਪਾਂ ਨਿੰਬੂ ਦਾ ਖੱਟਾ ਮਿੱਠਾ ਮਸਾਲੇਦਾਰ ਅਚਾਰ ਬਣਾ ਕੇ ਤਿਆਰ ਕਰਾਂਗੇ। ਇਹ ਸਾਲੋਂ ਸਾਲ ਚੱਲਣ ਵਾਲਾ ਅਚਾਰ ਕਦੇ ਖਰਾਬ ਨਹੀਂ ਹੁੰਦਾ, ਤੁਸੀਂ ਇਸ ਨੂੰ ਸਟੋਰ ਕਰਕੇ ਰੱਖ ਸਕਦੇ ਹੋਗੇ। ਨਿੰਬੂ ਦਾ ਅਚਾਰ ਬਣਾਉਣ ਲਈ ਮੈਂ 500 ਗ੍ਰਾਮ ਨਿੰਬੂ ਲਏ ਨੇਗੇ। ਨਿੰਬੂ ਨੂੰ ਚੰਗੀ ਤਰ੍ਹਾਂ ਧੋ ਕੇ, ਸੁਕਾ ਕੇ, ਪੂੰਝ ਕੇ ਰੱਖ ਲਿਆ ਗਾ। ਸਾਰੇ ਨਿੰਬੂ ਪਤਲੇ ਛਿਲਕੇ ਵਾਲੇ ਨੇਗੇ। ਹੁਣ ਆਪਾਂ ਇਹਨਾਂ ਨੂੰ ਕੱਟ ਲਾਂਗੇ। ਇੱਕ ਨਿੰਬੂ ਦੇ ਆਪਾਂ ਨੇ ਚਾਰ ਚਾਰ ਟੁਕੜੇ ਕੱਟੇ ਨੇਗੇ ਤੇ ਸਾਰੇ ਨਿੰਬੂਆਂ ਦੇ ਜਿਹੜੇ ਵਿਚਲੇ ਬੀਜ ਸੀਗੇ, ਉਹਨਾਂ ਨੂੰ ਮੈਂ ਕੱਢਤਾ। ਕਿਸੇ ਵੀ ਨਿੰਬੂ ਦੇ ਵਿੱਚ ਆਪਾਂ ਬੀਜ ਨਹੀਂ ਰੱਖਿਆ। ਥੋੜ੍ਹੀ ਕੁ ਮਿਹਨਤ ਲੱਗੂਗੀ, ਪਰ ਅਚਾਰ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਊਗਾ। ਸਾਰੇ ਨਿੰਬੂ ਆਪਾਂ ਨੇ ਕੱਟ ਕੇ ਰੱਖ ਲਏ ਨੇ। ਹੁਣ ਆਪਾਂ ਇਸ ਦੇ ਵਿੱਚ ਮਸਾਲੇ ਪਾਵਾਂਗੇ। ਇੱਕ ਚਮਚ ਨਮਕ, ਇੱਕ ਚਮਚ ਆਪਾਂ ਹਲਦੀ ਦਾ ਪਾਵਾਂਗੇ। ਨਮਕ ਤੇ ਹਲਦੀ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹਜੇ ਆਪਾਂ ਸਿਰਫ ਇਹ ਦੋ ਮਸਾਲੇ ਪਾਵਾਂਗੇ। ਨਮਕ ਤੇ ਹਲਦੀ ਨੂੰ ਨਿੰਬੂਆਂ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਇਹਨੂੰ ਢੱਕ ਕੇ 3 ਤੋਂ 4 ਦਿਨ ਦੇ ਲਈ ਇਸੇ ਤਰ੍ਹਾਂ ਰੱਖ ਦਾਂਗੇ, ਤਾਂ ਕਿ ਨਿੰਬੂਆਂ ਦੇ ਵਿੱਚੋਂ ਜਿਹੜਾ ਪਾਣੀ ਉਹ ਨਿਕਲ ਜਾਵੇ। ਵਿੱਚ ਵਿੱਚ ਦੀ ਆਪਾਂ ਇਹਨੂੰ ਹਿਲਾਉਂਦੇ ਰਹਾਂਗੇ। ਜੇਕਰ ਤੁਸੀਂ ਤੁਰੰਤ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ 2 ਤੋਂ 3 ਘੰਟਿਆਂ ਦੇ ਬਾਅਦ ਵੀ ਅਚਾਰ ਦੇ ਵਿੱਚ ਮਸਾਲੇ ਮਿਕਸ ਕਰ ਸਕਦੇ ਹੋਗੇ। ਜੇ 3 ਤੋਂ 4 ਦਿਨ ਰੱਖੋਗੇ ਤਾਂ ਜ਼ਿਆਦਾ ਸੋਹਣਾ ਅਚਾਰ ਬਣੇਗਾ। ਸਾਰੇ ਮਸਾਲੇ ਆਪਾਂ ਨੇ ਰਲਾ ਲਏ ਨੇਗੇ। ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਿਆਂਗੇ। 3 ਤੋਂ 4 ਦਿਨ ਬਾਅਦ ਆਪਾਂ ਦੁਬਾਰਾ ਨਿੰਬੂ ਦੇਖ ਦਿਆਂਗੇ। ਨਿੰਬੂ ਆਪਣੇ ਬਹੁਤ ਹੀ ਸੌਫਟ ਹੋਏ ਨੇ, ਬਹੁਤ ਹੀ ਵਧੀਆ ਬਣੇ ਨੇਗੇ। ਹੁਣ ਆਪਾਂ ਇਸ ਦੇ ਵਿੱਚ ਬਾਕੀ ਦੇ ਮਸਾਲੇ ਐਡ ਕਰਾਂਗੇ। ਨਿੰਬੂ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਕੱਟ ਕੇ ਵੀ ਦਿਖਾ ਦਿੰਦੇ ਆਂਗੇ। ਨਿੰਬੂ ਆ ਜਿਹੜਾ ਬਿਲਕੁਲ ਤਿਆਰ ਆ ਅਚਾਰ ਦੇ ਲਈ, ਖਾਣ ਦੇ ਲਈ। ਹੁਣ ਆਪਾਂ ਮਸਾਲੇ ਤਿਆਰ ਕਰਨੇ ਨੇਗੇ। ਇੱਕ ਪੈਨ ਨੂੰ ਆਪਾਂ ਨੇ ਗੈਸ ਦੀ ਫਲੇਮ ਤੇ ਰੱਖ ਦਿੱਤਾ ਹੈ। ਹੁਣ ਆਪਾਂ ਇਸ ਵਿੱਚ 2 ਚਮਚ ਸੌਂਫ ਦੇ ਪਾਵਾਂਗੇ, 1 ਚਮਚ ਆਪਾਂ ਜੀਰੇ ਦਾ ਪਾਵਾਂਗੇ, 2 ਚਮਚ ਕਾਲੀ ਮਿਰਚ ਦੇ ਪਾਵਾਂਗੇ, ਗਿਣਤੀ ਦੇ ਵਿੱਚ ਪੂਰੇ 5 ਲੌਂਗ ਲਵਾਂਗੇ, 3 ਵੱਡੀ ਇਲਾਇਚੀ। ਵੱਡੀ ਇਲਾਇਚੀ ਆਪਾਂ ਨੇ ਰੋਸਟ ਕਰਨ ਤੋਂ ਬਾਅਦ ਇਸ ਦੇ ਸਿਰਫ ਬੀਜ ਲਵਾਂਗੇ। ਮਸਾਲਿਆਂ ਨੂੰ ਆਪਾਂ ਚਲਾਉਂਦੇ ਹਲਕਾ ਹਲਕਾ ਜਿਹਾ ਭੁੰਨ ਲਾਂਗੇ। ਸਿਰਫ ਆਪਾਂ ਨੇ ਇਹਨੂੰ ਨਮੀ ਨੂੰ ਖਤਮ ਕਰਨਾਗਾ। ਲੋ ਫਲੇਮ ਦੇ ਉੱਪਰ ਹੀ ਇਹਨਾਂ ਨੂੰ ਭੁੰਨਾਂਗੇ ਆਪਾਂ। ਸਾਰੇ ਮਸਾਲੇ ਆਪਣੇ ਭੁੱਜ ਗਏ ਨੇ। ਹੁਣ ਆਪਾਂ ਵੱਡੀ ਇਲਾਇਚੀ ਦੇ ਜਿਹੜੇ ਬੀਜ ਸੀਗੇ ਉਹ ਕੱਢ ਲਾਂਗੇ ਤੇ ਜਿਹੜਾ ਇਲਾਇਚੀ ਦਾ ਛਿਲਕਾ ਹੈਗਾ ਉਹਨੂੰ ਆਪਾਂ ਹਟਾ ਦਾਂਗੇ। ਸਾਰੇ ਮਸਾਲਿਆਂ ਨੂੰ ਆਪਾਂ ਨੇ ਗ੍ਰਾਈਂਡਿੰਗ ਜਾਰ ਦੇ ਵਿੱਚ ਪਾ ਕੇ ਬਰੀਕ ਜਿਹਾ ਪੀਸ ਲੈਣਾਗਾ। ਮਸਾਲੇ ਆਪਣੇ ਪੀਸ ਕੇ ਤਿਆਰ ਨੇਗੇ। ਹੁਣ ਆਪਾਂ ਇਹਨਾਂ ਨੂੰ ਨਿੰਬੂ ਦੇ ਵਿੱਚ ਪਾ ਦਾਂਗੇ, ਜਿਹੜਾ ਆਪਾਂ ਨੇ ਨਿੰਬੂ ਬਣਾ ਕੇ ਰੱਖੇ ਨੇ। ਹੁਣ ਆਪਾਂ ਇਸ ਦੇ ਵਿੱਚ 2 ਚਮਚ ਕਾਲੇ ਨਮਕ ਦੇ ਪਾਵਾਂਗੇ, 2 ਚਮਚ ਲਾਲ ਮਿਰਚ, ਅੱਧਾ ਚਮਚ ਆਪਾਂ ਇਸ ਦੇ ਵਿੱਚ ਹਿੰਗ ਦਾ ਪਾਵਾਂਗੇ। ਹਿੰਗ ਦਾ ਸਵਾਦ ਆ ਜਿਹੜਾ ਉਹ ਅਚਾਰ ਦੇ ਵਿੱਚ ਬਹੁਤ ਹੀ ਵਧੀਆ ਆਉਂਦਾ ਗਾ। ਹੁਣ ਆਪਾਂ ਇਹਨਾਂ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਨਿੰਬੂ ਦੇ ਵਿੱਚ। ਘਰ ਦੇ ਜਿਹੜੇ ਪਿਸੇ ਹੋਏ ਮਸਾਲੇ ਨੇ, ਉਹਨਾਂ ਦੀ ਖੁਸ਼ਬੂ ਬਹੁਤ ਜ਼ਿਆਦਾ ਵਧੀਆ ਆਉਂਦੀ ਹੈਗੀ ਬਾਜ਼ਾਰ ਦੇ ਮਸਾਲਿਆਂ ਨਾਲੋਂ। ਇਸ ਕਰਕੇ ਅਚਾਰ ਦੇ ਜਿਹੜੇ ਮਸਾਲੇ ਨੇ ਉਹ ਆਪਾਂ ਘਰੇ ਪੀਸ ਕੇ ਤਿਆਰ ਕਰ ਦਿਆਂਗੇ। ਹੁਣ ਆਪਾਂ ਇਸ ਦੇ ਵਿੱਚ ਪੀਸੀ ਹੋਈ ਚੀਨੀ ਪਾਵਾਂਗੇ। ਚੀਨੀ ਵੀ ਆਪਾਂ ਨੇ 500 ਗ੍ਰਾਮ ਲਈ ਹੈ। ਜਿੰਨਾ ਆਪਾਂ ਨੇ ਨਿੰਬੂ ਲਿਆ ਸੀ, ਉਨੀ ਆਪਾਂ ਨੇ ਚੀਨੀ ਲਈ ਹੈਗੀ। ਹੁਣ ਆਪਾਂ ਚੀਨੀ ਨੂੰ ਨਿੰਬੂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਸਾਰੇ ਮਸਾਲੇ ਨੂੰ ਆਪਾਂ ਨੇ ਮਿਕਸ ਕਰ ਲੈਣਾਗਾ। ਜੇਕਰ ਤੁਸੀਂ ਮੇਰੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਮੇਰੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ। ਸਾਰੇ ਮਸਾਲੇ ਆਪਾਂ ਨੇ ਮਿਕਸ ਕਰਤੇ, ਹੁਣ ਆਪਾਂ ਇਹਨੂੰ ਢੱਕ ਕੇ 3 ਤੋਂ 4 ਘੰਟਿਆਂ ਦੇ ਲਈ ਇਸੇ ਤਰ੍ਹਾਂ ਪਏ ਰਹਿਣ ਦਿਆਂਗੇ। 3 ਘੰਟਿਆਂ ਬਾਅਦ ਆਪਾਂ ਦੇਖਦੇ ਹਾਂ ਕਿ ਜਿਹੜੀ ਆਪਣੀ ਚੀਨੀ ਸੀ ਉਹ ਨਿੰਬੂ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਮਿਕਸ ਹੋ ਗਈ ਹੈਗੀ। ਨਿੰਬੂ ਦਾ ਆਪਣਾ ਖੱਟਾ ਮਿੱਠਾ ਅਚਾਰ ਬਣ ਕੇ ਤਿਆਰ ਹੈਗਾ। ਇਹ ਅਚਾਰ ਆਪਾਂ ਘਰ ਦੇ ਵਿੱਚ ਆਸਾਨੀ ਨਾਲ ਬਣਾ ਸਕਦੇ ਹਾਂਗੇ ਤੇ ਸਾਲੋਂ ਸਾਲ ਆਪਾਂ ਸਟੋਰ ਕਰ ਸਕਦੇ ਹਾਂਗੇ। ਬਹੁਤ ਹੀ ਗਾੜਾ ਜਿਹੜਾ ਇਹਦਾ ਰਸਾ ਸੀਗਾ ਬਣ ਕੇ ਤਿਆਰ ਹੋਇਆ ਹੈਗਾ ਚੀਨੀ ਦਾ। ਹੁਣ ਆਪਾਂ ਇਸ ਨੂੰ ਇੱਕ ਸਾਫ਼ ਕੰਟੇਨਰ ਦੇ ਵਿੱਚ ਕੱਢ ਕੇ ਰੱਖ ਲਾਂਗੇ ਨਿੰਬੂ ਦੇ ਅਚਾਰ ਨੂੰ। ਖਾਣ ਲਈ ਆਪਣਾ ਅਚਾਰ ਆ ਜਿਹੜਾ ਉਹ ਬਿਲਕੁਲ ਤਿਆਰ ਹੈਗਾ। ਜਦੋਂ ਵੀ ਆਪਾਂ ਨੇ ਅਚਾਰ ਨੂੰ ਕੱਢਣਾ ਕੰਟੇਨਰ ਦੇ ਵਿੱਚੋਂ ਤਾਂ ਆਪਾਂ ਨੇ ਸਿਰਫ ਸੁੱਕੇ ਚਮਚੇ ਦੇ ਨਾਲ ਕੱਢਣਾ ਗਾ, ਗਿੱਲੇ ਹੱਥ ਜਾਂ ਗਿੱਲੇ ਚਮਚੇ ਦੇ ਨਾਲ ਅਚਾਰ ਨਹੀਂ ਕੱਢਣਾ, ਤਾਂ ਫਿਰ ਆਪਣਾ ਅਚਾਰ ਇਹ ਸਾਲੋਂ ਸਾਲ ਕਦੇ ਖਰਾਬ ਨਹੀਂ ਹੋਏਗਾ। ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।